ਸਤਿ ਸ਼੍ਰੀ ਅਕਾਲ, Living India News ਦੇ ਨਾਲ ਤੁਸੀਂ ਜੁੜੇ ਹੋ ਤੇ ਮੈਂ ਤੁਹਾਡੇ ਨਾਲ ਪ੍ਰਭਜੋਤ ਕੌਰ। ਅੱਜ ਗੱਲ ਕਰਾਂਗੇ ਵਿਸਾਖੀ ਦੀ, ਕਿਉਂਕਿ ਵਿਸਾਖੀ ਦਾ ਤਿਉਹਾਰ ਬੜੇ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਇਹ ਤਿਉਹਾਰ ਸੱਭਿਆਚਾਰ ਦੇ ਨਾਲ ਨਾਲ ਸਿੱਖ ਧਰਮ ਦੇ ਨਾਲ ਵੀ ਸੰਬੰਧਿਤ ਹੈ। ਉਹ ਕਿਵੇਂ ਆ, ਉਸ ਤੇ ਵੀ ਆਪਾਂ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅ, ਬਾਬਾ ਜੀ, ਵਿਸਾਖੀ ਤੇ ਗੱਲ ਕਰਾਂਗੇ। ਵਿਸਾਖੀ ਨੂੰ ਲੈ ਕੇ ਤਿਆਰੀਆਂ ਕੀ ਨੇ?
ਤਿਆਰੀਆਂ ਤਾਂ ਹਰ ਸਾਲ ਦੀ ਤਰ੍ਹਾਂ ਹੋ ਰਹੀਆਂ ਜੀ। ਸਾਡਾ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਦੱਸ ਦੇਵਾਂ ਕਿ ਵਿਸਾਖੀ ਦੇ ਸੰਬੰਧ ਦੇ ਵਿੱਚ ਪਿਛਲੇ ਤਕਰੀਬਨ ਪੰਦਰਾਂ ਕੁ ਸਾਲ ਤੋਂ ਵਿਸਾਖੀ ਦੇ ਸੰਬੰਧ ਦੇ ਵਿੱਚ ਨਗਰ ਕੀਰਤਨ ਇੱਥੋਂ ਆਰੰਭ ਹੁੰਦਾ ਵਾ, ਸਾਡੇ ਗੁਰਦੁਆਰਾ ਸਾਹਿਬ ਤੋਂ, ਗੁਰਦੁਆਰਾ ਸਾਹਿਬ ਸੈਕਟਰ ਉਣੱਤੀ ਤੋਂ, ਜੋ ਕਿ ਵੱਖ ਵੱਖ ਸੈਕਟਰਾਂ ਵਿੱਚ ਦੀ ਹੁੰਦਾ ਹੋਇਆ ਡਿਫਰੈਂਟ ਸੈਕਟਰ ਦੇ ਵਿੱਚ ਹਰ ਸਾਲ ਸਮਾਪਤ ਹੁੰਦਾ ਹੈ। ਸੋ ਉਹਦੇ ਵਿੱਚ ਵਾਸਤੇ ਵੀ ਅਸੀਂ ਤਿਆਰੀਆਂ ਆਰੰਭ ਕੀਤੀਆਂ ਸੀ। ਕੱਲ੍ਹ ਹੀ ਅਸੀਂ ਨਗਰ ਕੀਰਤਨ ਕੱਢ ਕੇ ਹਟੇ ਹਾਂ, ਬੜਾ ਹੀ ਮਤਲਬ ਕਾਮਯਾਬ ਹੋਇਆ ਸਾਡਾ, ਜੋ ਅਸੀਂ ਲੋਕਾਂ ਨੂੰ ਸੰਦੇਸ਼ ਦੇਣਾ ਸੀ ਉਹ ਦਿੱਤਾ ਵਾ। ਸੋ ਤਿਆਰੀਆਂ ਉਸ ਤੋਂ ਬਾਅਦ ਸਾਡੀਆਂ ਹੁੰਦੀਆਂ ਨੇ। ਅਸੀਂ ਭਰਪੂਰ ਸਹਿਯੋਗ ਆਪਣਾ ਕਰ ਆਸ ਆਸ ਕਰਦੇ ਹਾਂ ਪਬਲਿਕ ਕੋਲੋਂ ਵੀ ਕਿ ਇਸ ਦਿਨ 'ਤੇ ਵੱਧ ਤੋਂ ਵੱਧ ਅੰਮ੍ਰਿਤ ਸੰਚਾਰ ਕਰਾਇਆ ਜਾਵੇ। ਅਸੀਂ ਅਨਾਉਂਸਮੈਂਟ ਵੀ ਕਰਦੇ ਹਾਂ, ਪੂਰੀ ਕੋਸ਼ਿਸ਼ ਕਰਦੇ ਹਾਂ। ਸਿੱਖ ਧਰਮ ਨੂੰ ਜੋ ਸਾਨੂੰ ਸੇਧ ਮਿਲੀ ਹੋਈ ਹੈ ਗੁਰੂ ਸਾਹਿਬਾਨ ਵੱਲੋਂ, ਉਸ ਨੂੰ ਅੱਗੇ ਚਲਾਉਣ ਵਾਸਤੇ ਅਸੀਂ ਉਪਰਾਲੇ ਕਰਦੇ ਹਾਂ ਤਾਂ ਕਿ ਵੱਧ ਤੋਂ ਵੱਧ ਲੋਕ ਸਿੱਖੀ ਨਾਲ ਜੁੜਨ। ਜੋ ਗੁਰੂ ਸਾਹਿਬ ਨੇ ਆਪਣਾ ਪੂਰਾ ਵੰਸ਼ ਵਾਰ ਕੇ ਇਸ ਖਾਲਸੇ ਦੀ ਸਾਜਨਾ ਦਿਵਸ ਕੀ ਜੋ ਮਨਾਇਆ ਸੀ, ਜੋ ਸਾਨੂੰ ਸੇਧ ਦਿੱਤੀ ਸੀ, ਅਸੀਂ ਉਹਦੇ 'ਚ ਆਪਣਾ ਯੋਗਦਾਨ ਪਾਉਂਦੇ ਹਾਂ ਕਿ ਵੱਧ ਤੋਂ ਵੱਧ ਲੋਕ ਉਸ 'ਤੇ ਪਹਿਰਾ ਦੇਣ, ਗੁਰੂ ਸਾਹਿਬ ਦੀਆਂ ਸਿੱਖਿਆਵਾਂ 'ਤੇ ਚੱਲਣ, ਜੋ ਸਾਨੂੰ ਉਹਨਾਂ ਨੇ ਸਿੱਖਿਆਵਾਂ ਦਿੱਤੀਆਂ ਸੀ, ਅਸੀਂ ਉਹਨਾਂ 'ਤੇ ਚੱਲ ਸਕੀਏ।
ਜੇਕਰ ਆਪਾਂ ਵਿਸਾਖੀ ਦੇ ਇਤਿਹਾਸ ਦੀ ਗੱਲ ਕਰੀਏ, ਇਸ ਇਹ ਸੱਭਿਆਚਾਰ ਦੇ ਨਾਲ ਤੇ ਸੰਬੰਧਿਤ ਹੈ, ਸਿੱਖਾਂ ਨਾਲ ਵੀ ਸੰਬੰਧਿਤ ਆ। ਇਸ ਦਿਨ ਹਾੜੀ ਦੀ ਫਸਲ ਕਹਿੰਦੇ ਵੱਢੀ ਜਾਂਦੀ ਹੈ, ਹੈ ਨਾ? ਅਤੇ ਜਿਵੇਂ ਇਤਿਹਾਸ ਦੇ ਨਾਲ ਇਹਦਾ ਕੀ ਸੰਬੰਧ ਹੈ?
ਮੇਨ ਤਾਂ ਇਹ ਸੀਗਾ ਵੀ ਉਸ ਟਾਈਮ ਜੋ ਸਮੇਂ ਦੀਆਂ ਸਰਕਾਰਾਂ ਸਨ, ਉਹ ਬਹੁਤ ਜ਼ਾਲਮ ਸਰਕਾਰਾਂ ਸਨ। ਜਾਤ ਪਾਤ ਦਾ ਬੜਾ ਚੱਲ ਰਿਹਾ ਸੀ ਜ਼ੁਲਮ, ਅਤੇ ਇਹਨੂੰ ਇੱਕ ਤਰ੍ਹਾਂ ਦਾ ਜ਼ੁਲਮ ਨੂੰ ਖਤਮ ਕਰਨ ਵਾਸਤੇ ਸੀਗਾ। ਸਾਰੇ ਜਿੰਨੇ ਦਬਲੇ ਕੁਚਲੇ ਲੋਕ ਸੀ, ਉਹਨਾਂ ਨੂੰ ਉਹਨਾਂ ਦੇ ਆਤਮ ਨਿਰਭਰ ਉਹਨਾਂ ਨੂੰ ਕੀਤਾ, ਉਹਨਾਂ ਨੂੰ ਸ਼ਕਤੀ ਭਰੀ ਤਾਂ ਕਿ ਅਸੀਂ ਆਪਣਾ ਜ਼ੁਲਮ ਦੇ ਨਾਲ ਟੱਕਰ ਵਕ ਲੈਣ ਵਾਸਤੇ ਉਹਨਾਂ ਨੂੰ ਪ੍ਰੀਪੇਅਰ ਕੀਤਾ। ਉਹਦੇ ਵਾਸਤੇ ਇਹ ਕੀਤਾ ਸੀਗਾ ਕਿ ਹਰ ਜਿਹੜਾ ਦਬਿਆ ਕੁਚਲਿਆ ਬੰਦਾ ਹੈ, ਆਤਮ ਵਿਸ਼ਵਾਸ ਭਰਿਆ ਉਹਦੇ ਵਿੱਚ, ਤਾਂ ਕਿ ਤੁਸੀਂ ਜ਼ੁਲਮ ਦੇ ਨਾਲ ਟੱਕਰਾ ਕਰ ਸਕੋ। ਸਾਨੂੰ ਸਪਿਰਿਟ ਬਖਸ਼ੀ ਗੁਰੂ ਸਾਹਿਬ ਨੇ, ਮੇਨ ਮਕਸਦ ਇਹੀ ਸੀਗਾ।
ਜੀ, ਜੇਕਰ ਆਪਾਂ ਨੌਜਵਾਨਾਂ ਦੀ ਗੱਲ ਕਰੀਏ, ਤੁਹਾਨੂੰ ਲੱਗਦਾ ਹੈ ਕਿ ਅੱਜ ਸਿੱਖ ਧਰਮ ਦੇ ਨਾਲ ਕਿੰਨਾ ਕੁ ਯੂਥ ਜੁੜਿਆ ਹੋਇਆ ਹੈ?
ਦੇਖੋ ਜੀ, ਦੋਨੋਂ ਗੱਲਾਂ ਨੇ, ਬਹੁਤ ਜੁੜੇ ਵੀ ਹੋਏ ਹਨ, ਬਹੁਤ ਗਲਤ ਰਸਤੇ ਵੀ ਪਏ ਹਨ, ਪਰ ਮੈਂ ਨਿਰਸੰਕੋਚ ਇਹ ਗੱਲ ਕਹਿਣਾ ਚਾਹੁੰਦਾ ਵਾਂ, ਅਸਲੀਅਤ ਕੁਝ ਹੋਰ ਹੁੰਦੀ ਆ, ਦਿਖਾਇਆ ਕੁਝ ਹੋਰ ਜਾਂਦਾ ਵਾ। ਜਿਵੇਂ ਕਿ ਕਾਫੀ ਸਮੇਂ ਤੋਂ ਚੱਲਦਾ ਆ ਰਿਹਾ ਸੀ, ਇੱਕ ਉੜਤਾ Punjab ਨਾਮ ਦੀ ਫਿਲਮ ਵੀ ਬਣੀ ਸੀ Punjab ਬਾਰੇ, Punjab ਨਸ਼ੇ ਵਿੱਚ ਗਰਕ ਗਿਆ ਜੀ, ਪੰਜਵਾਂ ਦਰਿਆ ਚੱਲ ਪਿਆ ਜੀ। ਚਲੋ ਥੋੜ੍ਹਾ ਬਹੁਤ ਸਾਰੀਆਂ ਹੀ ਥਾਵਾਂ 'ਤੇ ਹੁੰਦਾ ਵਾ, ਵਰਲਡ ਵਾਈਡ ਨਸ਼ੇ ਨਾਲ ਨਸ਼ਾ ਆਇਆ ਬਹੁਤ ਆ, ਪਰ ਜਿੰਨਾ ਸੀ ਮੇਰੇ ਹਿਸਾਬ ਨਾਲ ਉਨਾ ਹੈ ਨਹੀਂ ਜਿੰਨਾ ਪ੍ਰਚਾਰਿਆ ਗਿਆ ਵਾ। ਮੈਂ ਉਹਦੀ ਉਦਾਹਰਨ ਦੇਵਾਂਗਾ, ਪਿਛਲੇ ਕਈ ਸਾਲਾਂ ਤੋਂ ਬੜਾ ਜ਼ੋਰ ਲਾਇਆ ਸੀ ਜੀ, ਪੰਜਵਾਂ ਦਰਿਆ ਵਗ ਗਿਆ ਜੀ, ਘਰ ਘਰ ਨਸ਼ਾ ਹੋ ਗਿਆ ਜੀ, ਪਰ ਜਦੋਂ ਕਿਸਾਨ ਅੰਦੋਲਨ ਹੋਇਆ ਵਾ, ਲੱਖਾਂ ਦੀ ਗਿਣਤੀ ਵਿੱਚ ਉੱਥੇ ਲੋਕ ਪਹੁੰਚੇ ਨੇ। ਮੈਂ ਨਹੀਂ ਕਹਿੰਦਾ ਉਹ ਸਾਰੇ ਨਸ਼ੇ ਵਿੱਚ ਸਨ, ਸਾਰੇ ਨਸ਼ੇੜੀ ਸਨ। ਜਿੰਨਾ ਪ੍ਰਚਾਰ ਕੀਤਾ ਜਾਂਦਾ ਉਨਾ ਹੈ ਨਹੀਂ। ਬਹੁਤ ਲੋਕ ਜੁੜੇ ਹੋਏ ਨੇ, ਅੱਛੇ ਲੋਕ ਵੀ ਹੁੰਦੇ ਨੇ ਹਰ ਕਮਿਊਨਿਟੀ 'ਚ, ਮਾੜੇ ਵੀ ਹੁੰਦੇ ਨੇ, ਪਰ ਜੋ ਦਿਖਾਇਆ ਜਾਂਦਾ ਉਹ ਨਹੀਂ ਹੈ।
ਇਸ ਦੇ ਪਿੱਛੇ ਦਾ ਕਾਰਨ ਕੀ, ਤੁਹਾਨੂੰ ਕਾਰਨ ਕੀ ਲੱਗਦਾ ਹੈ?
ਕਾਰਨ ਸਮੇਂ ਦੀਆਂ ਸਰਕਾਰਾਂ ਕਰਦੀਆਂ ਨੇ, ਆਪਣੇ ਹਰ ਨੈਰੇਟਿਵ ਪੇਸ਼ ਕਰਦੀਆਂ ਸਮੇਂ ਦੀਆਂ ਸਰਕਾਰਾਂ। Punjab ਨਾਲ ਸ਼ੁਰੂ ਤੋਂ ਹੀ ਚਾਹੇ ਜਿਹੜੀ ਮਰਜ਼ੀ ਸਰਕਾਰ ਆਈ ਹੈ, ਉਹ Punjab ਨੂੰ ਦੱਬਣ ਦੀ ਕੋਸ਼ਿਸ਼ ਕੀਤੀ ਹੈ ਹਰ ਤਰ੍ਹਾਂ ਦੀ ਸਰਕਾਰ ਨੇ, ਚਾਹੇ ਉਹ ਮੁਗਲ ਸਰਕਾਰ ਸੀ, ਚਾਹੇ ਉਹ ਗੋਰਿਆਂ ਦੀ ਸਰਕਾਰ ਸੀ, ਚਾਹੇ ਕੋਈ ਵੀ ਸਰਕਾਰ ਆਈ ਆ, ਉਹ ਹਮੇਸ਼ਾ ਇਹਨਾਂ ਨੂੰ ਦੱਬ ਕੇ ਰੱਖਣਾ ਚਾਹੁੰਦੇ ਨੇ ਤਾਂ ਕਿ ਕੱਲ੍ਹ ਨੂੰ ਕਿਤੇ ਸਾਡੀ ਕੁਰਸੀ ਨਾ ਖੋਹ ਲੈਣ।
ਜਿਵੇਂ ਜਥੇਦਾਰ ਸਾਹਿਬ ਵੀ ਹਮੇਸ਼ਾ ਗੱਲ ਕਰਦੇ ਕਿ ਘੱਟ ਗਿਣਤੀਆਂ ਨੂੰ ਨਿਸ਼ਾਨਾ ਬਣਾਇਆ ਜਾਂਦਾ, ਤੁਹਾਨੂੰ ਵੀ ਐਵੇਂ ਲੱਗਦਾ?
ਬਿਲਕੁਲ ਬਿਲਕੁਲ ਜੀ, ਬਿਲਕੁਲ। ਘੱਟ ਗਿਣਤੀਆਂ ਨਾਲ ਵੀ ਹੋ ਜਾਂਦਾ ਵਾ, ਪਰ ਜੋ ਸਰਕਾਰਾਂ ਸਾਡੇ ਨਾਲ ਕਰਦੀਆਂ ਨੇ, ਸਿੱਖਾਂ ਨਾਲ ਖਾਸ ਕਰਕੇ, ਉਹ ਉਹਨਾਂ ਨੂੰ ਡਰ ਰਹਿੰਦਾ ਵੀ ਜੇ ਕਿਤੇ ਥੋੜ੍ਹਾ ਜਿਹਾ ਵੀ ਇਹਨਾਂ ਨੂੰ ਕੋਈ ਪਾਵਰ ਮਿਲ ਗਈ ਜਾਂ ਅੱਗੇ ਆ ਗਏ, ਉਹਨਾਂ ਨੂੰ ਆਪਣੀ ਕੁਰਸੀ ਦਾ ਖਤਰਾ ਹੋ ਜਾਂਦਾ, ਇਸ ਲਈ ਉਹ ਦੱਬ ਕੇ ਰੱਖਣਾ ਚਾਹੁੰਦੇ ਨੇ ਹਰ ਗੱਲ 'ਤੇ।
ਜਿਵੇਂ ਪਹਿਲੇ ਵਿਸਾਖੀ ਮਨਾਈ ਜਾਂਦੀ ਸੀ, ਅੱਜ ਵੀ ਉਵੇਂ ਹੀ ਆ ਕਿ ਜਾਂ ਕੋਈ ਬਦਲਾਵ ਲੱਗਦਾ ਤੁਹਾਨੂੰ?
ਨਹੀਂ, ਤਕਰੀਬਨ ਉਸੇ ਤਰ੍ਹਾਂ ਹੀ ਆ। ਮੇਨ ਤਾਂ ਖਾਲਸੇ ਦਾ ਸਾਜਨਾ ਦਿਵਸ ਸੀਗਾ ਇਹ, ਉਹਨੂੰ ਬਾਕੀ ਤੁਸੀਂ ਜਿਸ ਤਰ੍ਹਾਂ ਮਰਜ਼ੀ ਜੋੜ ਲਓ, ਚਾਹੇ ਜਿਵੇਂ ਤੁਸੀਂ ਕਹਿੰਦੇ ਹੋ ਵੀ ਇਹ ਹਾੜੀ ਦੀ ਫਸਲ ਦੀ ਗੱਲ ਸੀ ਜਾਂ ਸੱਭਿਆਚਾਰ ਦੀ ਗੱਲ ਸੀ, ਮੇਨ ਮਕਸਦ ਤਾਂ ਇਹੀ ਸੀ ਬਈ ਗੁਰੂ ਨਾਲ ਜੋੜਨਾ। ਖਾਲਸਾ ਦਾ ਇਹ ਇੱਕ ਤਰ੍ਹਾਂ ਦਾ ਇਹ ਪ੍ਰਕਾਸ਼ ਸੀਗਾ। ਗੁਰੂ ਸਾਹਿਬ ਨੇ ਕਿਹਾ ਵਾ, ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ, ਖਾਲਸਾ ਅਕਾਲ ਪੁਰਖ ਕੀ ਫੌਜ।
ਬਾਬਾ ਜੀ, ਪੰਜ ਸਿੰਘ ਸਾਹਿਬਾਨਾਂ ਵੱਲੋਂ ਅਕਾਲ ਤਖਤ ਸਾਹਿਬ ਤੋਂ ਇੱਕ ਸੰਦੇਸ਼ ਜਾਰੀ ਕੀਤਾ ਗਿਆ ਕਿ ਹਰ ਸਿੱਖ ਆਪਣੇ ਘਰ ਦੇ ਉੱਤੇ ਖਾਲਸਾਈ ਨਿਸ਼ਾਨ ਸਾਹਿਬ ਲਗਾਉਣ। ਤੁਸੀਂ ਇਸ ਸੰਦੇਸ਼ ਨੂੰ ਕਿਵੇਂ ਮੰਨਦੇ ਹੋ ਤੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਇਸ ਦੇ ਨਾਲ?
ਬਿਲਕੁਲ ਜੀ, ਮੈਂ ਇੱਕ ਹੋਰ ਤੁਹਾਨੂੰ ਇੱਕ ਚੀਜ਼ ਇਹਦੇ ਬਾਰੇ ਦੱਸਣਾ ਚਾਹੁੰਦਾ ਕਿ ਸਾਡਾ ਸਿੱਖਾਂ ਦਾ ਰਾਜ ਰਿਹਾ ਆਪਣਾ ਸ਼ੁਰੂ ਤੋਂ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਰਿਹਾ ਵਾ, ਉਸ ਤੋਂ ਪਹਿਲਾਂ ਬਾਬਾ ਬੰਦਰ ਸਿੰਘ ਜੀ, ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਰਾਜ ਕੀਤਾ ਵਾ। ਸਾਡਾ ਰਾਜ ਸੀਗਾ, ਪਹਿਲਾਂ ਤੋਂ ਚੱਲਦਾ ਆ ਰਿਹਾ ਵਾ। ਅਸੀਂ ਉਸ ਨੂੰ ਬਿਲਕੁਲ ਉਹਨਾਂ ਨੇ ਸਹੀ ਕਿਹਾ ਵਾ, ਸਾਨੂੰ ਆਪਣਾ ਖਾਲਸਾਈ ਨਿਸ਼ਾਨ ਲਾਉਣਾ ਚਾਹੀਦਾ ਵਾ। ਸਾਡੇ ਗੁਰੂ ਘਰਾਂ 'ਚ ਝੁੱਲਦੇ ਆ, ਸਾਨੂੰ ਸਾਡੇ ਘਰਾਂ 'ਚ ਵੀ ਝੁੱਲਣੇ ਚਾਹੀਦੇ ਨੇ, ਬਿਲਕੁਲ ਚਾਹੀਦੇ ਨੇ ਜੀ, ਜ਼ਰੂਰੀ ਹੈ।
ਹੂੰ ਤੁਹਾਨੂੰ ਲੱਗਦਾ ਹੈ ਕਿ ਜਿਹੜੇ ਸਿੱਖ ਆ, ਚਲੋ ਉਹ ਤੇ ਮੰਨਦੇ ਆ ਗੱਲ ਨੂੰ, ਤੁਹਾਨੂੰ ਲੱਗਦਾ ਹੈ ਕਿ ਦੇਖਣ ਨੂੰ ਇਹ ਮਿਲਦਾ ਹੈ ਆਮ ਜਦੋਂ ਆਪਾਂ ਲੋਕਾਂ ਦੇ ਵਿੱਚ ਵਿਚਰਦੇ ਹਾਂ ਕਿ ਉਹ ਇਹਨਾਂ ਸੰਦੇਸ਼ ਨੂੰ ਮੰਨਦੇ ਆ?
ਬਿਲਕੁਲ ਜੀ, ਬਹੁਤ ਮੰਨਣ ਵਾਲੇ ਵੀ ਹੈਗੇ ਨੇ। ਕੁਝ ਸਾਡੇ ਵਿੱਚ ਉਸ ਤਰ੍ਹਾਂ ਦੇ ਵੀ ਬੰਦੇ ਹੁੰਦੇ ਨੇ ਜਿਹੜੇ ਹਮੇਸ਼ਾ ਇੱਕ ਨੈਰੇਟਿਵ ਪੇਸ਼ ਕੀਤਾ ਜਾਂਦਾ ਵਾ ਸਾਡੇ ਵਿੱਚ ਸਰਕਾਰਾਂ ਵੱਲੋਂ ਕਿ ਸਰਕਾਰਾਂ ਆਪਣਾ ਪਿੱਛਾ ਛੁਡਾਉਣ ਵਾਸਤੇ ਸਾਡੇ ਵਿੱਚ ਭੰਬਲ ਭੂਸੇ ਪਾ ਦਿੰਦੀਆਂ ਨੇ, ਸਾਨੂੰ ਵੰਡ ਦਿੰਦੀਆਂ ਨੇ, ਤੋ ਨਹੀਂ ਤਾਂ ਸਾਰੇ ਇਸ ਚੀਜ਼ ਨੂੰ ਮੰਨਦੇ ਨੇ, ਬਿਲਕੁਲ ਸਹੀ ਹੈ ਜੀ।
ਹਾਂਜੀ। ਹੂੰ ਤੁਸੀਂ ਲਾਸਟ ਸਵਾਲ ਹੈ, ਤੁਸੀਂ ਕੀ ਸੰਦੇਸ਼ ਜਾਰੀ ਕਰਨਾ ਚਾਹੋਗੇ ਸਿੱਖਾਂ ਨੂੰ?
ਬਿਲਕੁਲ ਜੀ, ਸਾਨੂੰ ਅਕਾਲ ਤਖਤ ਨੂੰ ਸਮਰਪਿਤ ਹੋਣਾ ਜ਼ਰੂਰੀ ਹੈ ਬਹੁਤ। ਜੋ ਵੀ ਅਕਾਲ ਤਖਤ ਸਾਨੂੰ ਕਿਸੇ ਵੀ ਤਰ੍ਹਾਂ ਦਾ ਫੈਸਲਾ ਸੁਣਾਉਂਦਾ, ਸਾਨੂੰ ਮੰਨਣਾ ਚਾਹੀਦਾ ਬਿਲਕੁਲ।